ਬਈ ਕੰਮ ਕਾਰ ਤਾਂ ਹੁੰਦੇ ਹੀ ਰਹਿਣਗੇ। ਕੋਈ ਨਹੀਂ ਭਾਬੀ, ਮੈਂ ਆ ਕੇ ਕਰਾ ਦੂੰਗੀ। ਨਾਲੇ ਬਈ ਮੈਂ ਅਸਾਈਨਮੈਂਟ ਵੀ ਤਾਂ ਲੈ ਕੇ ਆਉਣਾ ਨਾ, ਤਾਂ ਕਰਕੇ ਫਿਰ ਮੇਰਾ ਜਾਣਾ ਜ਼ਰੂਰੀ ਹੈ।
ਮੈਨੂੰ ਤਾਂ ਲੱਗਿਆ ਸੀ ਜਨਾਬ ਆਉਂਦੇ ਨਹੀਂ ਹੈਗੇ ਕਿਤੇ, ਘੰਟਾ ਹੋ ਗਿਆ ਸੀ ਵੇਟ ਕਰੀ ਜਾਂਦੇ ਨੂੰ।
ਅੱਜ ਤਾਂ ਚੋਰੀ ਸਹੇਲੀ ਕੋਲੇ ਗਈ ਹੈ ਤੇ ਕੱਲ ਨੂੰ ਝੂਠ ਬੋਲ ਕੇ ਜੇ ਕਿਤੇ ਕੋਈ ਇਹੋ ਜਿਹਾ ਮੂੰਹ ਨੀਵਾਂ ਕਰਾਤਾ, ਨਾਲੇ ਤੁਹਾਡੀ ਬੇਇੱਜ਼ਤੀ, ਨਾਲੇ ਇਹਦਾ ਨਹੀਂ ਕਿਸੇ ਨੇ ਰਿਸ਼ਤਾ ਲੈਣਾ।
ਸ਼ੀਸ਼ੇ ਵਿੱਚ ਤੂੰ ਹੀ ਦਿਸਦਾ ਜਦ ਮੈਂ ਵਾਲ ਵਾਹੁਣੀ ਆਂ, ਤੇਰੇ ਬਿਨ ਜਾਨ ਨਿਕਲਦੀ ਸਾਹ ਦੀ ਇੱਕ ਮੁਕਾਉਣੀ। ਵੈਸੇ ਤਾਂ ਗੱਲ ਸਹੀ ਹੈ, ਗਾਣਾ ਵੀ ਨਾ ਕਿਸੇ ਨੇ ਸੋਚ ਸਮਝ ਕੇ ਗਾਇਆ। ਮੈਨੂੰ ਵੀ ਨਾ ਪ੍ਰਗਟ ਦੀ ਬੜੀ ਯਾਦ ਆਉਂਦੀ ਰਹਿੰਦੀ ਹੈਗੀ। ਇੰਨਾ ਨੇੜੇ ਹੋ ਕੇ ਵੀ ਕਿੰਨਾ ਦੂਰ ਆ ਸੀ ਇੱਕ ਦੂਜੇ ਤੋਂ, ਪਰ ਹੁਣ ਤਾਂ ਮੈਂ ਮਿਲਣ ਜਾ ਰਹੀ ਹਾਂ ਉਹਨਾਂ ਨੂੰ, ਬਹੁਤ ਜ਼ਿਆਦਾ ਖੁਸ਼ ਹਾਂ ਮੈਂ। ਹਾਂ, ਪਰ ਅੱਜ ਤਾਂ ਮੈਂ ਕੁਝ ਜ਼ਿਆਦਾ ਹੀ ਸੋਹਣੀ ਲੱਗੀ ਜਾਂਦੀ ਹਾਂ। ਮੈਨੂੰ ਦੇਖ ਕੇ ਤਾਂ ਹੋਸ਼ ਉੱਡੀ ਜਾਣਗੇ ਜਨਾਬ ਦੇ। ਭਾਬੀ ਤਾਂ ਕਿਤੇ ਵੀ ਨਹੀਂ ਦਿਖ ਰਹੀ। ਵਧੀਆ ਸਹੀ ਮੌਕਾ ਗਾ, ਹੁਣ ਤਾਂ ਮੈਂ ਵਗ ਜਾਨੀ ਹਾਂ।
ਕਿੱਧਰ?
ਉਹ ਤਾਂ ਭਾਬੀ, ਮੈਂ ਤਾਂ ਨਾ ਆਪਣੀ ਸਹੇਲੀ ਕੋਲੇ ਜਾ ਕੇ ਆਉਣੀ ਹੈ।
ਨਾ ਅੱਜ ਸਹੇਲੀ ਕੋਲੇ ਕੀ ਹੈ?
ਕੁਛ ਨੀ, ਉਹਨੂੰ ਥੋੜਾ ਜਿਹਾ ਕੰਮ ਸੀਗਾ। ਉਹ- ਉਹਨੇ ਨਾ ਕੱਪੜੇ ਸਟਿਚ ਕਰਨੇ ਹੈਗੇ, ਉਹ ਕਹਿੰਦੀ ਤੂੰ ਮੇਰੀ ਹੈਲਪ ਕਰਾ ਦੀ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਆ ਜਾਊਂਗੀ।
ਸੰਦੀਪ, ਆਪਣੇ ਘਰ ਵੀ ਕੰਮ ਵਾਧੂ ਹੁੰਦੇ ਆ, ਜਿੱਦੇ ਛੁੱਟੀ ਹੁੰਦੀ ਉਦੋਂ ਤਾਂ ਘਰੇ ਕੰਮ ਕਰਾ ਦਿਆ ਕਰ, ਨਾਲੇ ਸਹੇਲੀਆਂ ਸਹੂਲੀਆਂ ਕੋਲੇ ਬਾਹਲਾ ਨਹੀਂ ਜਾਂਦੇ ਹੁੰਦੇ।
ਕੀ ਹੋ ਗਿਆ? ਬੋਲੀ ਜਾਂਦਾ ਵਾ।
ਕੁਛ ਨਹੀਂ, ਸੰਦੀਪ ਕਹਿੰਦੀ ਮੈਂ ਉਹਦੀ ਸਹੇਲੀ ਕੋਲੇ ਜਾਣਾ। ਮੈਂ ਕਿਹਾ ਸਹੇਲੀਆਂ ਸਹੂਲੀਆਂ ਕੋਲੇ ਬਾਹਲਾ ਨਹੀਂ ਜਾਂਦੇ ਹੁੰਦੇ।
ਸੰਦੀਪ ਪੁੱਤ, ਤੂੰ ਅੱਜ ਘਰੇ ਰਹਿ, ਤੇਰੀ ਭਾਬੀ ਨਾਲ ਕੰਮ ਕਰਾ ਦੀ, ਨਾਲੇ ਐਂ ਬੁਰਾ ਲੱਗਦਾ ਗਾ, ਧੀ ਪੁੱਤ ਤੁਰਿਆ ਫਿਰਦਾ ਰਹਿੰਦਾ ਸਾਰਾ ਦਿਨ।
ਬਈ ਉਹ ਤਾਂ ਨਾ ਉਹਨੇ ਕੱਪੜੇ ਸਿਉਣੇ ਸੀਗੇ ਤਾਂ ਕਰਕੇ।
ਕੋਈ ਨਾ, ਕੰਮ ਧੰਦਾ ਕਰਾ ਕਰਾ ਦੇ ਤੇਰੀ ਭਾਬੀ ਨਾਲ, ਜਦੋਂ ਵਿਹਲੀਆਂ ਹੋਈਆਂ ਤੁਸੀਂ ਦੋਵੇਂ ਵਗ ਜਿਓ।
ਬਈ ਕੰਮ ਕਾਰ ਤਾਂ ਹੁੰਦੇ ਹੀ ਰਹਿਣਗੇ। ਕੋਈ ਨਹੀਂ ਭਾਬੀ, ਮੈਂ ਆ ਕੇ ਕਰਾ ਦੂੰਗੀ। ਨਾਲੇ ਬਈ ਮੈਂ ਅਸਾਈਨਮੈਂਟ ਵੀ ਤਾਂ ਲੈ ਕੇ ਆਉਣਾ ਨਾ, ਤਾਂ ਕਰਕੇ ਫਿਰ ਮੇਰਾ ਜਾਣਾ ਜ਼ਰੂਰੀ ਆ।
ਕੋਈ ਨਾ, ਤੂੰ ਅੰਦਰ ਜਾ ਕੇ ਕੰਮ ਧੰਦਾ ਕਰ ਲੈ ਇੰਨੇ, ਜਦੋਂ ਵਿਹਲੀਆਂ ਹੋ ਗਈਆਂ ਉਦੋਂ ਤੇਰੀ ਭਾਬੀ ਨਾਲ ਵਗ ਜੂ ਜਾਂ ਮੈਂ ਲੈ ਜੂ ਤੈਨੂੰ।
ਠੀਕ ਆ ਬਈ।
ਮੇਰੀ ਗੱਲ ਸੁਣ, ਥੋੜਾ ਜਿਹਾ ਹਿਸਾਬ ਨਾਲ ਰੱਖਿਆ ਕਰ ਕੁੜੀ ਨੂੰ।
ਮੈਂ ਤਾਂ ਜੀ ਹਿਸਾਬ ਨਾਲ ਹੀ ਰੱਖਦੀ ਆ, ਇੱਕ ਹੈ ਬਰਾਬਰ ਦੀ, ਜੇ ਕੁਛ ਕਹਿਨੇ ਆ ਗੁੱਸਾ ਮੰਨਦੀ ਆ, ਨਾਲੇ ਜੇ ਆਂਢ ਗੁਆਂਢ ਸੁਣਦਾ ਅਗਲਾ ਕਹੂਗਾ ਪਤਾ ਨਹੀਂ ਕਿਉਂ ਕੁੜੀ ਨੂੰ ਝਿੜਕਦੇ ਆ, ਕਿਉਂ ਰੋਕਦੇ ਆ। ਇਹ ਤਾਂ ਹੁਣ ਤੁਹਾਡੇ ਰੱਖਣ ਤੇ ਹੀ ਹੈ, ਮੇਰੇ ਤੋਂ ਤਾਂ ਡਰਦੀ ਵੀ ਨਹੀਂ।
ਤਾਂ ਹੀ ਤਾਂ ਮੈਂ ਤੈਨੂੰ ਕਹਿਣਾ ਗਾ, ਅਸੀਂ ਤਾਂ ਸਾਰਾ ਦਿਨ ਬਾਹਰ ਹੁੰਦੇ ਆ ਕੰਮ ਧੰਦੇ 'ਚ, ਧਿਆਨ ਤਾਂ ਤੁਸੀਂ ਰੱਖਣਾ ਨਾ। ਜ਼ੁਬਾਨ ਜਵਾਕ ਧੀ ਦਾ ਕੀ ਪਤਾ ਲੱਗਦਾ ਗਾ ਵੀ ਕਿਹੜੇ ਵੇਲੇ ਕੋਈ ਗਲਤੀ ਕਰਦੀ।
ਨਾਲੇ ਇਕੱਲੀ ਨੂੰ ਨਾ ਭੇਜਿਆ ਕਰ ਕਿਤੇ, ਜਾਣਾ ਹੁੰਦਾ ਆਪ ਨਾਲ ਵਗ ਜਾਇਆ ਕਰ।
ਮੈਂ ਤਾਂ ਉਹੀ ਗੱਲ ਕਹਿਣ ਲੱਗੀ ਸੀ ਵੀ ਕੰਮ ਕਾਰ ਕਰਾ ਦੇ, ਫਿਰ ਮੈਂ ਵਗ ਚੱਲੂ ਤੇਰੇ ਨਾਲ, ਜਿਹੜੇ ਸੂਟ ਕੱਟਣੇ ਆ। ਨਾਲੇ ਮੈਨੂੰ ਕਿਹੜਾ ਆਉਂਦੇ ਨਹੀਂ ਹੈਗੇ। ਨਾਲੇ ਜੇ ਉਹਨੂੰ ਲੋੜ ਹੈ ਜੀ, ਉਹ ਇੱਧਰ ਆ ਜਾਵੇ ਨਾ, ਇਹਦਾ ਜਾਣਾ ਜ਼ਰੂਰੀ ਹੁੰਦਾ ਹਰ ਵਾਰ? ਹਰ ਵਾਰ ਇਹੀ ਉਹਦੇ ਕੋਲ ਜਾਂਦੀ ਹੈ। ਤੁਸੀਂ ਕਦੇ ਦੇਖਿਆ ਇਹਦੀ ਸਹੇਲੀ ਆਪਣੇ ਘਰੇ ਆਈ ਹੋਵੇ?
ਉਹੀ ਤਾਂ ਗੱਲ ਆ ਨਾ, ਬੁੜੀਆਂ ਬੁੜੀਆਂ ਨਾਲ ਗੱਲਾਂ ਕਰ ਸਕਦੀਆਂ, ਤੂੰ ਸਮਝਾ ਦਿਆ ਕਰ ਉਹਨੂੰ। ਹੁਣ ਮੈਂ ਤਾਂ ਇਹੋ ਜਿਹੀਆਂ ਗੱਲਾਂ ਕਰਦਾ ਚੰਗਾ ਵੀ ਨਹੀਂ ਲੱਗਦਾ ਜਵਾਕਾਂ ਨੂੰ।
ਦੇਖੋ ਜੀ, ਮ- ਮੇਰਾ ਤਾਂ ਕਿਹਾ ਗੁੱਸਾ ਮੰਨਦੀ ਹੈ, ਫਿਰ ਕਹਿ ਦਿੰਦੀ ਹੈ ਭਰਜਾਈਆਂ ਤਾਂ ਐਂ ਕਰਦੀਆਂ ਨੇ, ਭਰਜਾਈਆਂ ਤਾਂ ਭਰਜਾਈਆਂ ਹੁੰਦੀਆਂ ਨੇ। ਤੁਹਾਡੇ ਕਹੇ ਦਾ ਬਹੁਤ ਫਰਕ ਆ।
ਕੋਈ ਨਾ, ਤੂੰ ਕਹਿ ਦਿਆ ਕਰ, ਕਿਧਰੇ ਨਹੀਂ ਗੁੱਸਾ ਕਰਦੀ ਇਹ।
ਚਲੋ ਕੋਈ ਗੱਲ ਨਹੀਂ।
ਚੱਲ ਨਾਲੇ ਚਾਹ ਬਣਾ ਦੇ, ਮੈਂ ਦੂਆ ਖੇਤ ਜਾਣਾ ਗਾ।
ਠੀਕ ਹੈ ਜੀ, ਆ ਜਾਓ।
ਜਾਵਾਂ ਕਿ ਨਾ ਜਾਵਾਂ? ਭਾਬੀ ਨੇ ਦੇਖ ਲੈਣਾ, ਫੇਰ ਲੜੂਗੀ।
ਇੱਕ ਵੀ ਨਹੀਂ ਦਿਖਦੀ ਵੀ ਇੱਕ ਵੀ ਕੋਈ ਸਬਜ਼ੀ ਲੱਗੀ ਹੋਵੇ। ਇਹਦੇ ਨਾਲ ਸਪਰੇਅ ਜੇ ਕਰਨ ਵਾਲੀ ਹੋ ਰਹੀ ਹੈ। ਕਹੂੰਗੀ ਇਹਨਾਂ ਨੂੰ ਵੀ ਸਪਰੇਅ ਕਰ ਦਿਓ। ਮੈਨੂੰ ਤਾਂ ਐਸੀ ਕੋਈ ਬੈਗ ਨਹੀਂ ਆ ਜੂਗੀ ਘਰੇ ਸਬਜ਼ੀ ਘਰ ਦੀ ਧਰ ਲਾਂ, ਬਾਹਰੋਂ ਹੀ ਮੰਗਾਉਣੀ ਪਊਗੀ ਹੁਣ ਤਾਂ।
ਅਜੇ ਤੱਕ ਆਈ ਹੈ ਨਹੀਂ, ਨਾ ਫੋਨ ਚੱਕ ਰਹੀ ਹੈ ਹੁਣ। ਹੁਣ ਕੀ ਪਤਾ ਲੱਗੇ। ਦਸ ਮਿੰਟ ਹੋਰ ਉਡੀਕ ਲੈਂਦਾ ਹੁਣ ਤਾਂ, ਨਹੀਂ ਫਿਰ ਘਰ ਨੂੰ ਚੱਲ ਜੂੰਗਾ। ਇੱਕ ਵਾਰੀ ਕਹਿ ਕੇ ਵੀ ਮੈਂ ਆਉਂਗੀ ਤੇ ਨਾ ਆਉਣ ਵਾਲਿਆਂ 'ਚੋਂ ਤਾਂ ਹੈ ਨਹੀਂ। ਚੱਲ ਕੋਈ ਨਾ, ਵੇਟ ਕਰ ਲੈਂਦਾ ਹੈਗਾ, ਆ ਜੂ ਥੋੜ੍ਹੇ ਟਾਈਮ ਤੱਕ। ਬਾਕੀ ਉਹ ਕਿਹੜਾ ਘਰੇ ਸਿੱਧਾ ਆ ਸਕਦੀ ਹੈ, ਸੌ ਬਹਾਨੇ ਮਾਰੂਗੀ ਪਹਿਲਾਂ। ਇੱਕ ਉਹਦੇ ਭਰਾ ਭਰਜਾਈ ਹੈਗੇ, ਐ ਨਹੀਂ ਪਤਾ ਉਹਨੂੰ ਕੀ ਕਹਿਣਗੇ, ਤੂੰ ਕਿੱਥੇ ਚੱਲੀ ਹੈ, ਕਿਉਂਕਿ ਕਾਲਜ ਦਾ ਤਾਂ ਉਹਨੇ ਰਾਤ ਹੀ ਕਹਿਤਾ ਸੀਗਾ ਵੀ ਮੈਂ ਜਾਣਾ ਨਹੀਂ ਹੈਗਾ। ਬੱਦਲ ਜੇ ਫੇਰ ਸਾਈਡ 'ਤੇ ਹੋ ਗਏ, ਹੁਣ ਤਾਂ ਸ਼ਾਮੀ ਜਾ ਕੇ ਬੈਠਣਾ ਪਊ। ਇਸ ਤੋਂ ਧੁੱਪ ਹੀ ਬਾਹਲੀ ਹੈ। ਬਾਹਲਾ ਹੀ ਟਾਈਮ ਲਾਤਾ ਇਹਨੇ ਵੀ, ਕਿਹੜਾ ਵੇਲਾ ਹੋ ਗਿਆ ਇੱਥੇ ਖੜ੍ਹਿਆਂ ਨੂੰ।
ਹੋ।
ਆ ਹੀ ਗਏ ਫਿਰ ਜਨਾਬ। ਮੈਨੂੰ ਤਾਂ ਲੱਗਿਆ ਸੀ ਜਨਾਬ ਆਉਂਦੇ ਨਹੀਂ ਹੈਗੇ ਕਿਤੇ, ਘੰਟਾ ਹੋ ਗਿਆ ਸੀ ਵੇਟ ਕਰੀ ਜਾਂਦਿਆਂ ਨੂੰ, ਤੇ ਆਪਾਂ ਹੈਗੇ ਵੀ ਆਉਣ ਦਾ ਨਾਂ ਹੀ ਨਹੀਂ ਲੈ ਰਹੇ ਸੀ।
ਅੱਛਾ ਜੀ, ਇਹਦਾ ਮਤਲਬ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ।
ਜੇ ਜਨਾਬ ਯਕੀਨ ਨਾ ਹੁੰਦਾ ਨਾ, ਮੈਂ ਇੰਨਾ ਟਾਈਮ ਇੱਥੇ ਖੜਨਾ ਹੀ ਨਹੀਂ ਸੀ। ਮੈਨੂੰ ਪੂਰਾ ਪਤਾ ਸੀ ਵੀ ਤੂੰ ਸੱਚੀ ਆਏਂਗੀ। ਬਾਕੀ ਮੈਨੂੰ ਐਂ ਵੀ ਪਤਾ ਸੀਗਾ ਵੀ ਤੈਨੂੰ ਸੌ ਬਹਾਨੇ ਬਣਾਉਣੇ ਪਏ ਹੋਣਗੇ ਪਹਿਲਾਂ ਇੱਥੇ ਆਉਣ ਵਾਸਤੇ।
ਸ਼ੁਕਰ ਹੈ ਤੁਸੀਂ ਸਮਝਦੇ ਹੋਗੇ।
ਜੇ ਮੈਂ ਨਾ ਸਮਝੂ, ਹੋਰ ਸਮਝੂਗਾ ਕੌਣ?
ਵੈਸੇ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ?
ਪੂਰਾ ਇੱਕ ਘੰਟਾ ਹੋ ਗਿਆ ਸੀ। ਮੈਂ ਤਾਂ ਸੋਚ ਰਿਹਾ ਸੀ ਵੀ ਜਾਵਾਂ ਘਰ ਨੂੰ, ਉਹਨੇ ਤਾਂ ਨਹੀਂ ਆਉਣਾ, ਪਰ ਫਿਰ ਮੈਨੂੰ ਐ ਹੋ ਗਿਆ ਵੀ ਤੂੰ ਇੱਥੇ ਆ ਵੀ ਗਈ ਤੇ ਮੈਂ ਘਰੇ ਚੱਲ ਗਿਆ, ਫਿਰ ਤੇਰੀ ਭਕਾਈ ਹੋਊ। ਫਿਰ ਆਪਾਂ ਨੇ ਗਲਤੀ ਤਾਂ ਮੰਨਣੀ ਨਹੀਂ ਵੀ ਗਲਤੀ ਆਪਣੀ ਹੈਗੀ ਵੀ ਆਪਾਂ ਨੇ ਟਾਈਮ, ਮੇਰੀ ਗਲਤੀ ਫਿਰ ਕਰਨੀ ਵੀ ਆਪਾਂ ਉੱਥੇ ਖੜੇ ਕਿਉਂ ਨਹੀਂ।
ਅੱਛਾ ਜੀ, ਇੱਕ ਘੰਟਾ ਹੋ ਗਿਆ ਤੁਹਾਨੂੰ ਇੱਥੇ ਹੈ।
ਹਾਂਜੀ।
ਮੈਂ ਪੰਜ ਦਸ ਮਿੰਟ ਲੇਟ ਹੋਈ ਹੈਗੀ ਤੇ ਤੁਸੀਂ ਤਾਂ ਵਿਆਹ ਤੋਂ ਪਹਿਲਾਂ ਹੀ ਝੂਠ ਬੋਲਣ ਲੱਗ ਗਏ। ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ, ਹਨਾ?
ਪਰ ਮੈਂ ਖੜਾ ਤਾਂ ਇੱਕ ਘੰਟੇ ਤੋਂ ਨਾ।
ਫਿਰ ਉਹ ਤਾਂ ਤੁਹਾਡੀ ਗਲਤੀ ਹੈ ਨਾ, ਮੈਂ ਤਾਂ ਜਿਹੜਾ ਟਾਈਮ ਦਿੱਤਾ ਸੀ ਉਹਦੇ ਅਕੋਰਡਿੰਗ ਆਈ ਹਾਂ।
ਬਸ ਇੱਕ ਸਬਰ ਹੈ ਜਿਹੜਾ ਹੁੰਦਾ ਨਹੀਂ, ਉਹੀ ਮੈਨੂੰ ਇੱਥੇ ਪਹਿਲਾਂ ਲਿਆਉਂਦਾ ਵੀ ਮੈਂ ਪਹਿਲਾਂ ਆ ਕੇ ਖੜ ਜਾ।
ਫਿਰ ਦੱਸੋ ਗਲਤੀ ਕਿਹਦੀ ਹੈ?
ਹੂੰ, ਗਲਤੀ ਸਾਰੀ ਸਬਰ ਦੀ ਹੈ ਵੀ ਉਹ ਕਾਹਤੋਂ ਨਹੀਂ ਹੁੰਦਾ।
ਤੁਹਾਨੂੰ ਪਤਾ ਮੈਨੂੰ ਕਿੰਨੇ ਬਹਾਨੇ ਬਣਾਉਣੇ ਪੈਂਦੇ ਆ ਤੁਹਾਨੂੰ ਮਿਲਣ ਵਾਸਤੇ।
ਹੈਂ, ਸੱਚੀ?
ਨਾ ਨਾ, ਮੈਂ ਤਾਂ ਝੂਠ ਬੋਲੀ ਜਾਂਦੀ ਹੈਗੀ।
ਚੱਲ ਛੱਡ, ਤੇ ਕੀ ਸੋਚਿਆ ਫਿਰ ਅੱਗੇ ਬਾਰੇ?
ਅੱਗੇ ਬਾਰੇ ਮੈਂ ਸੋਚਿਆਗਾ ਜੀ, ਵੈਸੇ ਭਾਬੀ ਕਹਿ ਰਹੀ ਸੀ, ਬਾਈ ਵੀ ਕਹਿੰਦਾ ਸੀਗਾ, ਹੁਣ ਤਾਂ ਨਾ ਮੇਰਾ ਰਿਸ਼ਤਾ ਦੇਖੀ ਜਾਂਦੇ ਨੇ, ਤੇ ਮੈਂ ਵੀ ਕਹਿਤਾ ਵੀ ਚਲੋ ਦੇਖ ਲਓ ਤੁਸੀਂ, ਬਾਕੀ ਠੀਕ ਆ, ਆਪਣਾ ਸਾਥ ਇੱਥੋਂ ਤੱਕ ਹੀ ਸੀਗਾ ਜੀ। ਅਹ ਤੁਸੀਂ ਕੋਈ ਵਧੀਆ ਹੀ ਕੁੜੀ ਦੇਖ ਕੇ ਵਿਆਹ ਕਰਾ ਲਓ। ਠੀਕ ਹੈ, ਮੈਂ ਚੱਲਦੀ ਹਾਂ, ਬਾਏ।
ਓ ਕੀ ਕੁੜੀ ਵੇਖ ਕੇ ਕਰਾ ਲਓ, ਘਰ ਦੇ ਦੇਖ ਰਹੇ ਆ।
ਫਿਰ ਕਹਿ ਦਿੰਦੇ ਆ ਕਿ ਕੁੜੀਆਂ ਬਹਾਨੇ ਲਾਉਂਦੀਆਂ, ਜੇ ਸੱਚੀ ਗੱਲ ਦੱਸਦੀਆਂ ਤਾਂ ਯਕੀਨ ਨਹੀਂ ਕਰਦੇ।
ਯਕੀਨ ਤਾਂ ਨਹੀਂ ਕਰਨਾ, ਪਰ ਮੈਨੂੰ ਗੁੱਸਾ ਜ਼ਰੂਰ ਆ ਰਿਹਾ ਤੇਰੀ ਆਹ ਗੱਲ ਤੇ।
ਤੁਹਾਨੂੰ ਕਾਹਤੋਂ ਗੁੱਸਾ ਆਈ ਜਾਂਦਾ ਗਾ?
ਤੂੰ ਕਿਸੇ ਹੋਰ ਨਾਲ ਵਿਆਹ ਕਰਵਾ ਲੇਂਗੀ?
ਹਾਂ ਲੈ, ਮੈਂ ਤਾਂ ਹਾਂ ਵੀ ਕਰਤੀ।
ਅੱਛਾ, ਚੱਲ ਠੀਕ ਹੈ, ਜਾ ਫਿਰ ਕਰਵਾ ਲਾ ਵਿਆਹ ਜਿਹਦੇ ਨਾਲ ਵੀ ਕਰਵਾਉਣਾ।
ਜੀ। ਅਹ, ਸੋਚ ਲਓ, ਮੈਂ ਜਾ ਰਹੀ ਹਾਂਗੀ।
ਠੀਕ ਆ, ਜਾ।
ਪੱਕਾ?
ਹੂੰ।
ਠੀਕ ਆ। ਕਿਹਨੇ ਕਿਹਾ ਵੀ ਮੈਂ ਕਿਸੇ ਹੋਰ ਨਾਲ ਵਿਆਹ ਕਰਾ ਲੂੰਗੀ?
ਨਾ ਤੂੰ ਤਾਂ ਕਰਵਾਉਣਾ ਹੈ, ਘਰ ਦੇ ਕਹਿ ਰਹੇ ਆ ਵਧੀਆ ਜਿਹਾ ਮੁੰਡਾ ਵੇਖਣਾ ਤੇਰੇ ਵਾਸਤੇ। ਮੈਂ ਵੀ ਚੱਲ ਕੁੜੀ ਵੇਖ ਲੂੰਗਾ ਫਿਰ ਵਧੀਆ ਜੀ।
ਅੱਛਾ ਜੀ, ਐਂ ਕਿਵੇਂ ਹੋਰ ਕੋਈ ਕੁੜੀ ਦੇਖ ਲਓਗੇ? ਹੈ, ਸ਼ਰਮ ਤਾਂ ਨਹੀਂ ਆਉਂਦੀ ਇਹ ਗੱਲ ਕਹਿੰਦਿਆਂ ਨੂੰ?
ਕਿਹਨੇ ਕਿਹਾ ਪਹਿਲਾਂ ਵੀ ਕੋਈ ਹੋਰ ਕੁੜੀ ਵੇਖ ਲਓ ਵਧੀਆ ਜੀ ਤੇ ਉਹਦੇ ਨਾਲ ਵਿਆਹ ਕਰਵਾ ਲਓ?
ਮੈਂ ਤਾਂ ਮਜ਼ਾਕ ਕਰਦੀ ਆ, ਤੁਸੀਂ ਤਾਂ ਸੱਚੀ ਮੁੱਚੀ ਕਹਿ ਰਹੇ ਹੋਗੇ।
ਅੱਛਾ, ਜਿਵੇਂ ਮੈਂ ਤਾਂ ਸਿਹਰੇ ਬੰਨੀ ਖੜਾ ਹੁੰਦਾ ਵੀ ਹਾਂ ਭਾਈ ਜਾ ਕੇ ਲਾਵਾਂ ਤੇ ਬੈਠਣਾ ਹੀ ਹੈ। ਮੈਂ ਵੀ ਮਜ਼ਾਕ ਹੀ ਕਰ ਰਿਹਾ, ਨਾਲੇ ਮੈਨੂੰ ਪਤਾ ਹੈਗਾ ਮੇਰੇ ਤੋਂ ਬਿਨਾਂ ਤੂੰ ਕਿਸੇ ਹੋਰ ਨਾਲ ਕਰਾ ਵੀ ਨਹੀਂ ਸਕਦੀ।
ਜੋ ਤੁਹਾਨੂੰ ਪਤਾ ਗਾ, ਫਿਰ ਤੁਸੀਂ ਘਰੇ ਆ ਕੇ ਗੱਲ ਕਿਉਂ ਨਹੀਂ ਕਰਦੇ ਜੀ? ਹਾਂ, ਕਿੰਨਾ ਘਟਾਲਾ ਮੈਂ ਆਪਦੇ ਭਾਈ ਨੂੰ, ਤੁਹਾਨੂੰ ਪਤਾ ਵੀ ਨਹੀਂ ਮੇਰੇ ਭਰਾ ਦਾ ਸੁਭਾਅ ਕਿੰਨਾ।
ਬਸ ਇਹੀ ਗੱਲ ਦਾ ਤਾਂ ਡਰ ਹੈ। ਤੇ ਤੈਨੂੰ ਨਹੀਂ ਪਤਾ ਹੁਣ ਤਾਂ ਕਿੰਨਾ ਗੁੱਸੇ ਵਾਲਾ ਹੈਗਾ ਨਹੀਂ ਹੈਗਾ, ਪਰ ਜਦੋਂ ਆਪਣੀ ਗੱਲ ਬਾਰੇ ਪਤਾ ਲੱਗ ਗਿਆ ਫਿਰ ਐ ਨਹੀਂ ਪਤਾ ਵੀ ਉਹਨੂੰ ਕਿੰਨਾ ਗੁੱਸਾ ਹੋਊ।
ਉਹੀ ਤਾਂ ਨਾ, ਮ- ਮੈਂ ਡਰੀ ਜਾਂਦੀ ਆ ਵੀ ਆਪਾਂ ਤਾਂ ਇੱਕੋ ਪਿੰਡ ਦੇ ਆਂਗੇ, ਐਵੇਂ ਵਿਆਹ ਹੋ ਸਕਦਾ ਗਾ ਆਪਣਾ?
ਯਾਰ ਅੱਜ ਕੱਲ੍ਹ ਤਾਂ ਸਾਰਾ ਕੁਝ ਹੋ ਹੀ ਜਾਂਦਾ, ਕੋਈ ਨਾ ਜੇ ਥੋੜ੍ਹੀ ਜਿਹੀ ਤੂੰ ਹਿੰਮਤ ਕਰੇ ਮੈਂ ਵੀ ਘਰੇ ਬੇਬੇ ਨਾਲ ਗੱਲ ਕਰ ਲੂੰਗਾ, ਮਨਾ ਤਾਂ ਆਪਾਂ ਲਵਾਂਗੇ। ਪਰ ਮੈਂ ਸੱਚੀ ਤੇਰੇ ਤੋਂ ਬਿਨਾਂ ਹੋਰ ਕਿਸੇ ਨਾਲ ਵਿਆਹ ਕਰਾਉਣ ਬਾਰੇ ਸੋਚਿਆ ਵੀ ਨਹੀਂ ਹੈਗਾ।
ਮੈਂ ਕੀ ਹਿੰਮਤ ਕਰਾਂ ਜੀ, ਮੇਰੇ ਤਾਂ ਭਾਬੀ ਵੀ ਨਹੀਂ ਸੁਣਦੀ ਤੇ ਵੀਰਾ ਉਹਦੇ ਮੂਹਰੇ ਤਾਂ ਨਾ ਮੇਰੀ ਜ਼ਬਾਨ ਹੀ ਨਹੀਂ ਖੁੱਲਦੀ। ਬਸ ਬਾਈ ਜਿਵੇਂ ਕਹਿ ਦਿੰਦਾ ਨਾ, ਮੈਂ ਤਾਂ ਆਈਂ ਕਰਨਾ ਹੁੰਦਾ ਗਾ, ਹਾਂ ਵੀ ਠੀਕ ਆ।
ਪਰ ਆਹ ਗੱਲ ਨਹੀਂ ਤੂੰ ਉਹਨਾਂ ਦੇ ਕਹਿਣ ਤੇ ਕਰਨੀ, ਤੈਨੂੰ ਦੱਸਾਂ ਮੈਂ, ਕਿਤੇ ਕਹਿ ਦੇ ਤੂੰ ਵੀ ਹਾਂ ਮੈਂ ਤਾਂ ਉਹਨਾਂ ਦੇ ਪ੍ਰੈਸ਼ਰ 'ਚ ਆ ਕੇ ਕਰਾ ਰਹੀ ਹਾਂ।
ਨਹੀਂ, ਮੈਂ ਤਾਂ ਕੁਛ ਖਾ ਕੇ ਮਰ ਜੂ।
ਅੱਛਾ ਜੀ।
ਹੂੰ, ਇਹ ਗੱਲ ਝੂਠ ਨਹੀਂ ਹੈ, ਸੱਚ ਹੈਗੀ।
ਨਾ ਤੁਸੀਂ ਝੂਠ ਬੋਲੀ ਜਾਂਦੇ ਹੋ, ਕੋਈ ਮੁੰਡਾ ਮੇਰੇ ਪਿੱਛੇ ਖਾ ਕੇ ਜ਼ਹਿਰ ਮਰ ਜੂਗਾ। ਮੈਂ ਸੋਚ ਵੀ ਨਹੀਂ ਸਕਦੀ।
ਕੋਈ ਮੁੰਡਾ ਨਹੀਂ ਹੈਗਾ, ਮੈਂ ਤਾਂ ਸਿਰਫ ਮੈਂ ਹੀ ਆ।
ਨਾ ਮੂੰਹ ਬਣਾਈ ਜਾਓ, ਕਿਤੇ ਨਹੀਂ ਮੈਂ ਜਾਣ ਵਾਲੀ, ਇੱਥੇ ਹੀ ਆਂਗੀ। ਤੇ ਬਾਕੀ ਰਹੀ ਵਿਆਹ ਦੀ ਗੱਲ, ਉਹ ਤਾਂ ਮੈਂ ਤੁਹਾਡੇ ਨਾਲ ਹੀ ਕਰਾਉਣਾ, ਇਹ ਗੱਲ ਪੱਕੀ ਹੈਗੀ।
ਬਸ ਠੀਕ ਹੈ ਫਿਰ।
ਬਸ ਠੀਕ ਨਹੀਂ, ਫਿਰ ਘਰੇ ਗੱਲ ਕਰ ਲਿਓ ਜੇ ਮੇਰੇ ਨਾਲ ਵਿਆਹ ਕਰਾਉਣਾ ਗਾ, ਨਹੀਂ ਤਾਂ ਫਿਰ ਮੈਂ ਤਾਂ ਹਾਂ ਕਰ ਹੀ ਦਊਂਗੀ ਫਿਰ ਹੋਰ ਪਾਸੇ।
ਤੂੰ ਮੈਥੋਂ ਹੁਣ ਮੁੱਕੀਆਂ ਨਾ ਖਾ ਲਈ, ਤੈਨੂੰ ਦੱਸਾਂ ਮੈਂ।
ਮੈਂ ਮਜ਼ਾਕ ਕਰਦੀ ਆਂਗੀ, ਤੁਸੀਂ ਤਾਂ ਹੋ ਜਿਹਦੇ ਨਾਲ ਹੱਸਦੀ ਬੋਲਦੀ ਆਂਗੀ।
ਇਹੋ ਜਿਹੀ ਗੱਲ ਤਾਂ ਮੈਨੂੰ ਸੁਣਨੀ ਵੀ ਚੰਗੀ ਨਹੀਂ ਲੱਗਦੀ।
ਚਲੋ ਠੀਕ ਆ, ਅੱਜ ਤੋਂ ਬਾਅਦ ਮੈਂ ਇਹੋ ਜਿਹੀ ਗੱਲ ਨਹੀਂ ਕਰਦੀ।
ਹੂੰ, ਤੇ ਚੱਲੀਏ ਫਿਰ ਹੁਣ ਆਪਾਂ?
ਚਲੋ, ਪਰ ਘਰੇ ਗੱਲ ਕਰ ਲਿਓ।
ਚੱਲ। ਯਕੀਨ ਨਹੀਂ ਹੈਗਾ ਮੇਰੇ ਤੇ? ਮੈਂ ਤਾਂ ਤੇਰੇ ਨਾਲੋਂ ਪਹਿਲਾਂ ਹੀ ਗੱਲ ਕਰਨ ਨੂੰ ਤਿਆਰ ਹਾਂ। ਮੈਂ ਤਾਂ ਜੇ ਤੂੰ ਆਖੇ ਮੈਂ ਅੱਜ ਹੀ ਕਰ ਲੈਣਾ।
ਜੇ ਸੱਚ ਪੁੱਛੋ ਤਾਂ ਨਹੀਂ ਹੈਗਾ
ਕੀ ਨਹੀਂ ਹੈਗਾ?
ਯਕੀਨ
ਅੱਛਾ, ਕਿਹੜੀ ਗੱਲ ਤੇ ਨੀ ਯਕੀਨ ਹੈਗਾ?
ਵੀ ਤੁਸੀਂ ਮੇਰੇ ਨਾਲ ਵਿਆਹ ਕਰਾਉਂਗੇ, ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਤੁਹਾਡੇ ਚ ਇੰਨੀ ਹਿੰਮਤ ਹੈਗੀ ਆ ਵੀ ਤੁਸੀਂ ਮੰਮੀ ਨਾਲ ਗੱਲ ਕਰ ਸਕੋ।
ਫਿਰ ਐਂ ਕਰ, ਹੁਣੀ ਚੱਲਦੇ ਆਪਾਂ, ਮੰਮੀ ਨਾਲ ਹੀ ਗੱਲ ਕਰਦੇ ਹਾਂ, ਚੱਲ ਚੱਲੀਏ।
ਕਿੱਥੇ?
ਫਿਰ ਯਕੀਨ ਪਤਾ ਲੱਗ ਜੂਗਾ ਵੀ ਹੈਗਾ ਜਾਂ ਨਹੀਂ ਹੈਗਾ।
ਤੁਸੀਂ ਪਾਗਲ ਹੋਏ? ਮੈਂ ਤਾਂ ਨਾ ਮਖੌਲ ਕਰਦੀ ਸੀਗੀ, ਤੁਸੀਂ ਤਾਂ ਹਰ ਇੱਕ ਗੱਲ ਨਾ ਮੇਰੀ ਸੀਰੀਅਸ ਲੈ ਲੈਂਦੇ ਹੋਗੇ।
ਇੱਕ ਤੂੰ ਹੀ ਤਾਂ ਹੈਗੀ ਆ ਜਿਹਨੂੰ ਮੈਂ ਸੀਰੀਅਸ ਲੈਤਾ, ਨਹੀਂ ਹੋਰ ਕਿਸੇ ਚੀਜ਼ ਨੂੰ ਮੈਂ ਵੀ ਨਹੀਂ ਸੀਰੀਅਸ ਲੈਂਦਾ, ਜਿਹੜਾ ਕੁਛ ਹੁੰਦਾ ਹੋਈ ਜਾਵੇ।
ਆਏ ਚੱਲੀਏ।
ਚੱਲ।
ਹਾਂ ਹਾਂ, ਹੋਰ ਕਿੰਨੀਆਂ ਕੁ ਚੋਰੀਆਂ ਰੱਖੇਂਗੀ? ਦੇਖ ਹੁਣ ਕਿਵੇਂ ਦੰਦੀਆਂ ਜਿਹੀਆਂ ਕਿਰਚਦੀ ਆ। ਨਾ ਮੈਨੂੰ ਐਂ ਦੱਸ, ਜਦ ਤੈਨੂੰ ਤੇਰੇ ਬਾਈ ਨੇ ਮਨਾ ਕੀਤਾ ਸੀ, ਕੀ ਲੈਣ ਗਈ ਸੀ?
ਭਾਬੀ ਦੇਖੀ, ਤੂੰ ਐਂ ਕਾਹਤੋਂ ਕਰਦੀ ਆ? ਤੈਨੂੰ ਪਤਾ ਤਾਂ ਹੈਗਾ ਮੈਂ ਆਪਦੀ ਸਹੇਲੀ ਕੋਲੇ ਗਈ ਸੀਗੀ।
ਦੇਖ ਸੰਦੀਪ, ਮੈਂ ਤੈਨੂੰ ਮਾੜਾ ਨਹੀਂ ਕਹਿੰਦੀ, ਤੂੰ ਛੋਟੀ ਆ ਸਾਡੇ ਤੋਂ, ਪਰ ਸਮਝਾਉਣਾ ਮੇਰਾ ਫਰਜ਼ ਆ। ਤੈਨੂੰ ਗੁੱਸਾ ਲੱਗੇ ਵੀਹ ਵਾਰੀ, ਉਹ ਤੇਰੀ ਮਰਜ਼ੀ ਆ, ਪਰ ਆਹ ਗੱਲ ਵਧੀਆ ਨਹੀਂ ਹੈਗੀ। ਤੇਰੇ ਬਾਈ ਨੇ ਤੈਨੂੰ ਮਨਾ ਕੀਤਾ ਸੀ ਜਾਣ ਨੂੰ, ਤੂੰ ਫਿਰ ਵੀ ਚੋਰੀਓਂ ਪੈਰ ਬੋਚ ਕੇ ਘਰੋਂ ਨਿਕਲੀ।
ਭਾਬੀ ਦੇਖੀ, ਅਹ ਤੈਨੂੰ ਵੀ ਪਤਾ ਮੰਮੀ ਤਾਂ ਹੈ ਨੀ ਗੀ ਹਨਾ, ਤੇ ਤੂੰ ਮੇਰੀ ਸਹੇਲੀਆਂ ਵਰਗੀ ਆ, ਤੇਰੇ ਤੋਂ ਕਾਹਦਾ ਲੁਕੋਆ। ਬਸ ਮੈਂ ਆਪਦੀ ਸਹੇਲੀ ਕੋਲੇ ਗਈ ਸੀਗੀ। ਹੁਣ ਜੇ ਤੂੰ ਵੀ ਬਾਈ ਨੂੰ ਦੱਸੇਂਗੀ ਨਾ, ਫਿਰ ਤਾਂ ਤੂੰ ਮੇਰੀ ਕਾਹਦੀ ਸਹੇਲੀ ਹੈਗੀ।
ਦੇਖ ਸੰਦੀਪ, ਮੈਂ ਮੰਨਦੀ ਆ ਵੀ ਮੈਂ ਤੇਰੀ ਮਾਵਾਂ ਵਰਗੀ ਆ, ਪਰ ਤੂੰ ਵੀ ਸਾਡੀ ਧੀਆਂ ਵਰਗੀ ਆ, ਤੇ ਧੀ ਕਦੇ ਮਾਂ ਬਾਪ ਦੀ ਪੱਗ ਨੂੰ ਲਾਜ ਨਹੀਂ ਲਾਉਂਦੀ ਹੁੰਦੀ, ਨਾ ਹੀ ਝੂਠ ਬੋਲ ਕੇ ਜਾਂਦੀ ਹੁੰਦੀ ਆ। ਦੇਖ, ਅੱਜ ਤੂੰ ਸਹੇਲੀ ਕੋਲੇ ਜਾਂਦੀ ਆ, ਸਹੇਲੀਆਂ ਕਿਸੇ ਦੀ ਮਿੱਤ ਨਹੀਂ ਹੁੰਦੀਆਂ ਪੁੱਤ, ਸਹੇਲੀ ਸਹੇਲੀ ਕਦੇ ਨਹੀਂ ਬਣਦੀ।
ਭਾਬੀ, ਤੇਰੀ ਗੱਲ ਸਹੀ ਹੈ, ਪਰ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਮੈਂ ਨਾ ਕੋਈ ਇਹੋ ਜਿਹਾ ਕੰਮ ਨਹੀਂ ਕਰਦੀ ਜਿਹਦੇ ਨਾਲ ਮੇਰੇ ਬਾਈ ਦੀ ਇੱਜ਼ਤ ਨੂੰ ਦਾਗ ਲੱਗੇ।
ਯਕੀਨ ਹੈਗਾ, ਯਕੀਨ ਤਾਂ ਹੈਗਾ ਕਮਲੀਏ, ਪਰ ਅੱਜ ਕੱਲ੍ਹ ਦਾ ਦੁਨੀਆਂਦਾਰੀ ਇਹੋ ਜਿਹੀ ਹੋਈ ਹੈ, ਬਸ ਜਵਾਨ ਧੀ ਦੀ ਇੱਜ਼ਤ ਦਾ ਨਾ ਹਰੇਕ ਨੂੰ ਡਰ ਲੱਗਦਾ ਹੁੰਦਾ। ਮੈਂ ਨਹੀਂ ਚਾਹੁੰਦੀ ਤੇਰੇ ਬਾਈ ਦਾ ਕਿਸੇ ਪਾਸੇ ਮੂੰਹ ਨੀਵਾਂ ਹੋਵੇ, ਨਹੀਂ ਲੋਕਾਂ ਨੇ ਗੱਲਾਂ ਬਣਾ ਲੈਣੀਆਂ ਨੇ।
ਭਾਬੀ, ਤੂੰ ਫਿਕਰ ਕਾਹਤੋਂ ਕਰਦੀ ਆ? ਮੈਂ ਨਾ ਮੇਰੀ ਸਹੇਲੀ ਕੋਲ ਹੀ ਜਾ ਕੇ ਆਈ ਆ, ਬਸ ਉਹਦੇ ਥੋੜੇ ਕੱਪੜੇ ਸੀ, ਉਹਨੇ ਵਿਆਹ ਜਾਣਾਗਾ, ਉਹ ਬਸ ਉਹਦੀ ਹੈਲਪ ਕਰਾ ਕੇ ਆਈ
ਚੱਲੀ ਜੀ, ਫਿਕਰ ਤਾਂ ਹੋ ਜਾਂਦੀ ਹੈ। ਨਾਲੇ ਤੇਰੀ ਸਹੇਲੀ ਆਪਣੇ ਘਰੇ ਤਾਂ ਆਉਂਦੀ ਨਹੀਂ ਹੈਗੀ, ਤੈਨੂੰ ਰੋਜ਼ ਹੀ ਬੁਲਾ ਲੈਂਦੀ ਹੈ। ਹੁਣ ਇਹ ਤੋਂ ਬਾਅਦ ਜੇ ਕੋਈ ਕੰਮ ਪਊਗਾ ਨਾ, ਉਹਨੂੰ ਸਿੱਧਾ ਕਹਿ ਦੀ ਵੀ ਮੇਰੀ ਭਾਬੀ ਨੇ ਕਿਹਾ ਸਾਡੇ ਬਥੇਰਾ ਵੱਡਾ ਘਰ ਹੈ, ਜਿੱਥੇ ਮਰਜ਼ੀ ਬਹਿ ਕੇ ਸੂਟ ਬਣਾ ਲਓ, ਮੈਨੂੰ ਕੋਈ ਇਤਰਾਜ਼ ਨਹੀਂ। ਨਾਲੇ ਆਪਣੇ ਕਿਹੜਾ ਮਸ਼ੀਨ ਨਹੀਂ ਹੈਗੀ।
ਹਾਂ। ਕੋਈ ਨਹੀਂ ਭਾਬੀ, ਅਗਲੀ ਵਾਰ ਉਹ ਇੱਥੇ ਆ ਜੂਗੀ। ਅਹ, ਚੱਲ ਹੁਣ ਤੂੰ ਬਾਈ ਨੂੰ ਨਾ ਦੱਸੀ ਚੰਗਾ, ਐਵੇਂ ਗੁੱਸਾ ਕਰੂਗਾ।
ਦੱਸੂਗੀ ਮੈਂ ਤਾਂ,
ਦੇਖੀ ਭਾਬੀ, ਮੇਰੀ ਸਹੇਲੀ ਨਹੀਂ ਹੈਗੀ, ਭਾਬੀ ਮੰਨ ਕੇ ਪਲੀਜ਼।
ਫਿਰ ਸਹੇਲੀਆਂ ਨੂੰ ਝੂਠ ਬੋਲ ਕੇ ਕੌਣ ਜਾਂਦਾ ਹੁੰਦਾ?
ਭਾਬੀ, ਤੂੰ ਵੀ ਨਾ ਬਾਈ ਨੂੰ ਕਹਿਤਾ ਵੀ ਮੇਰੇ ਨਾਲ ਕੰਮ ਨਹੀਂ ਕਰਾਉਂਦੀ ਇਹ, ਫਿਰ ਮੈਨੂੰ।
ਮੈਂ ਤਾਂ ਬੌਲੀਏ ਕਿਹਾ ਹੀ ਨਹੀਂ ਵੀ ਕੰਮ ਨਹੀਂ ਕਰਾਉਂਦੀ, ਮੈਂ ਤਾਂ ਐਂ ਕਿਹਾ ਸੀਗਾ ਵੀ ਇਹ ਜਾਂਦੀ ਹੈ, ਮੈਂ ਇਹਨੂੰ ਕਿਹਾ ਵੀ ਕੰਮ ਕਾਰ ਕਰਾ ਕੇ ਵਗ ਜੀ।
ਚਲੋ ਕੋਈ ਨਹੀਂ, ਹੁਣ ਮੈਂ ਸਾਰਾ ਕੰਮ ਕਾਰ ਕਰ ਲੂੰਗੀ ਬਸ, ਪਰ ਤੁਸੀਂ ਨਾ ਬਾਈ ਨੂੰ ਨਾ ਦੱਸਿਓ।
ਦੱਸੂਗੀ ਮੈਂ।
ਦੇਖੀ ਭਾਬੀ।
ਨਹੀਂ, ਪ੍ਰੋਮਿਸ ਕਰ ਵੀ ਅੱਗੇ ਤੋਂ ਝੂਠ ਬੋਲ ਕੇ ਨਹੀਂ ਜਾਏਂਗੀ ਮੈਨੂੰ,
ਠੀਕ ਹੈ ਭਾਬੀ, ਪ੍ਰੋਮਿਸ।
ਤੇ ਇਹੋ ਜਿਹਾ ਕੋਈ ਕੰਮ ਨਹੀਂ ਕਰੇਂਗੀ ਜਿਹਦੇ ਨਾਲ ਤੇਰੇ ਬਾਈ ਦਾ ਮੂੰਹ ਨੀਵਾਂ ਹੋਵੇ।
ਠੀਕ ਹੈ ਭਾਬੀ, ਮੈਂ ਪ੍ਰੋਮਿਸ ਕਰਦੀ ਹਾਂ, ਮੈਂ ਇਹਦਾ ਕੋਈ ਕੰਮ ਨਹੀਂ ਕਰਦੀ।
ਸਿਆਣੀ ਬਣ ਕੇ ਰਹਿ ਕਰ। ਚੱਲ ਚੰਗਾ, ਜਾ ਅੰਦਰ ਚਾਹ ਬਣੀ ਪਈ ਐ, ਪੀਣੀ ਐ ਤਾਂ ਪੀ ਲੈ।
ਬਾਈ ਨੂੰ ਨਾ ਦੱਸਿਓ।
ਨਹੀਂ ਦੱਸਦੀ ਕਮਲੀਏ, ਜਾ ਚਾਹ ਪੀ ਲੈ ਜਾ ਕੇ। ਕੀ ਕਰਾਂ, ਇੱਕੋ ਵੀ ਇਕੱਲਾ ਹੈ, ਘਰ ਦਾ ਦੇਖੇ ਜਾਂ ਬਾਹਰ ਦਾ। ਕੋਠੇ ਜਿੱਡੀ ਹੋ ਗਈ, ਵਿਆਹੁਣ ਵਾਲਾ ਟਾਈਮ ਨੇੜੇ ਆ ਗਿਆ, ਡਰ ਲੱਗਦਾ ਸਹੇਲੀਆਂ ਹੀ ਮਰਵਾ ਦਿੰਦੀਆਂ ਹੁੰਦੀਆਂ ਨੇ ਕਦੇ। ਤੈਨੂੰ ਕੀ ਕਹੀਏ ਅਸੀਂ, ਜੇ ਮਾਂ ਹੁੰਦੀ ਨਾ ਤਾਂ ਗੱਲ ਹੋਰ ਹੁੰਦੀ। ਭਾਬੀ ਨੂੰ ਮਾਂ ਵਾਲਾ ਫਰਜ਼ ਨਿਭਾਉਣਾ ਬਹੁਤ ਔਖਾ ਹੈ। ਕੀ ਕਰ ਰਹੇ ਹੋ
ਕੁਛ ਨਹੀਂ।
ਤੁਸੀਂ? ਨਾ ਸਾਰਾ ਦਿਨ ਫੋਨ 'ਚ ਬੜੇ ਰਿਹਾ ਕਰੋ, ਫੋਨ ਹੀ ਦਿਖਦਾ ਤੁਹਾਨੂੰ, ਹੋਰ ਤਾਂ ਘਰੇ ਜੀ ਦਿਖਦੇ ਨਹੀਂ ਕੋਈ।
ਉਹ ਬਾਬਾ ਗੁਰੂ ਦੋ ਮਿੰਟ ਤਾਂ ਚਲਾਉਣਾ ਗਾ, ਤੈਨੂੰ ਤਾਂ ਐਂ ਲੱਗਦਾ ਸਾਰਾ ਸਾਰਾ ਦਿਨ ਚਲਾਉਣਾ।
ਅੱਛਾ ਜੀ, ਦੋ ਮਿੰਟ ਚਲਾਉਂਦੇ ਹੋ?
ਤੇ ਹੋਰ ਹੁਣ ਤਾਂ ਆ ਕੇ ਬੈਠਾ ਸੀਗਾ ਦਸ ਮਿੰਟ ਪਹਿਲਾਂ ਮੈਂ।
ਚਲੋ ਠੀਕ ਹੈ ਜੀ, ਤੁਹਾਡੇ ਨਾਲ ਬਹਿਸ ਕੌਣ ਕਰੇ। ਇਹਨੂੰ ਛੱਡ ਕੇ ਨਾ ਘਰੇ ਹੋਰ ਜੀ ਵੀ ਉਹਨਾਂ ਕੰਨੀ ਵੀ ਨਿਗਾਹ ਮਾਰ ਲਿਆ ਕਰੋ। ਆ ਕੁੜੀ ਕੰਨੀ ਨਿਗਾਹ ਮਾਰ ਲਓ, ਕੋਠੇ ਜਿੱਡੀ ਹੁੰਦੀ ਜਾਂਦੀ ਆ, ਦਿਨੋਂ ਦਿਨ ਰਾਖੀਆਂ ਕਰਨੀਆਂ ਵੀ ਔਖੀਆਂ ਨੇ। ਕੋਈ ਦੇਖ ਲਓ ਮਾੜਾ ਚੰਗਾ ਰਿਸ਼ਤਾ।
ਤੈਨੂੰ ਐਂ ਲੱਗਦਾ ਕਿ ਮੈਂ ਕੋਈ ਨਿਗਾਹ ਹੀ ਨਹੀਂ ਮਾਰਦਾ ਕਿਸੇ ਤੇ? ਜਿੰਨੀ ਮੈਨੂੰ ਟੈਨਸ਼ਨ ਆ ਨਾ, ਉਹਨੂੰ ਕਿਸੇ ਨੂੰ ਨਹੀਂ।
ਦੇਖੋ ਜੀ, ਮੈਂ ਤਾਂ ਇਹ ਗੱਲ ਕਹਿੰਦੀ ਹਾਂ, ਅੱਜ ਲੱਖ ਸਿਆਣੀ ਆ, ਕੱਲ੍ਹ ਨੂੰ ਧੀ ਪੁੱਤ ਵਿਗੜਦੇ ਦਾ ਪਤਾ ਨਹੀਂ ਲੱਗਦਾ ਹੁੰਦਾ। ਤੇ ਤੁਸੀਂ ਕੋਈ ਦੇਖ ਕੇ ਨਾ ਕੋਈ ਵਧੀਆ ਘਰ ਤੇ ਇਹਦਾ ਕੋਈ ਰਿਸ਼ਤਾ ਪੱਕਾ ਕਰ ਦਿਓ।
ਗੱਲ ਤਾਂ ਤੇਰੀ ਸਹੀ ਹੈ, ਪਰ ਆਪਾਂ ਇੰਨੀ ਛੇਤੀ ਵੀ ਨਹੀਂ ਉਹ ਕਰ ਸਕਦੇ। ਇੰਨਾ ਪੜ੍ਹੀ ਆ ਆਪਣੀ ਕੁੜੀ, ਕੋਈ ਵਧੀਆ ਰਿਸ਼ਤਾ ਹੋਇਆ ਉਹ ਤਾਂ ਦੇਖ ਲਾਂਗੇ।
ਪੜ੍ਹੀ ਲਿਖੀ ਤਾਂ ਮੰਨਦੇ ਆ, ਪੜ੍ਹਾ ਤਾਂ ਲਈ, ਉਸੇ ਗੱਲ ਦੀ ਤਾਂ ਟੈਨਸ਼ਨ ਹੈ। ਆਹ ਕਾਲਜਾਂ ਕੂਲਜਾਂ ਵਾਲੇ ਜਵਾਕ ਨਾ ਬਾਹਲੇ ਵਿਗੜ ਜਾਂਦੇ ਨੇ। ਤੇ ਮੈਂ ਤੁਹਾਨੂੰ ਇਹੀ ਕਹਿੰਦੀ ਹਾਂ, ਕੋਈ ਵਧੀਆ ਰਿਸ਼ਤਾ ਦੇਖ ਕੇ ਕੋਈ ਟਾਈਮ ਨਾਲ ਆਪਦਾ ਬੰਨ ਸੁੱਭ ਕਰ ਦਿਓ ਇਹਦਾ, ਕਿਤੇ ਹੋਰ ਕੱਲ੍ਹ ਨੂੰ ਇਹ ਲੋਕ ਗੱਲਾਂ ਕਰ।
ਬੰਨ ਸੁੱਭ ਦਾ ਮਤਲਬ ਕੀ? ਪਤਾ ਕਿੰਨੇ ਚਾਵਾਂ ਨਾਲ ਪੜ੍ਹਾਈ ਆ ਕੁੜੀ। ਕੋਈ ਵਧੀਆ ਘਰ ਦੇਖਾਂਗੇ, ਮੁੰਡਾ ਬਰੋਬਰ ਦਾ ਭਾਲਾਂਗੇ ਕੋਈ, ਐਂ ਥੋੜੀ ਡੋਬਣੀ ਹੈ।
ਮੈਂ ਨਹੀਂ ਕਹਿੰਦੀ ਜੀ ਵੀ ਬਰੋਬਰ ਦਾ ਨਾ ਭਾਲੋ, ਮੇਰੇ ਵੱਲੋਂ ਚਾਰ ਕਿੱਲੇ ਵੱਧ ਦੇਖ ਲਓ, ਆਪਾਂ ਕੇਰਾਂ ਪੈਸੇ ਲਾਉਣੇ ਆ, ਸੁੱਖ ਨਾਲ ਕੱਲੀ ਕੱਲੀ ਤਾਂ ਨਣਦ ਹੈ। ਪਰ ਫਿਰ ਵੀ ਮੈਂ ਤੈਨੂੰ ਇਹ ਕਹਿੰਦੀ ਆ ਵੀ ਦੇਖੋ, ਭਾਈ ਭਰਜਾਈ ਨਾਲੋਂ ਮਾਂ ਬਾਪ ਦਾ ਫਰਜ਼ ਨਿਭਾਉਣਾ ਨਾ ਸਭ ਤੋਂ ਜ਼ਿਆਦਾ ਵੱਡੀ ਤੇ ਸਭ ਤੋਂ ਜ਼ਿਆਦਾ ਔਖੀ ਗੱਲ ਆ। ਮਾਂ ਬਾਪ ਕਹਿਣਾ ਹੀ ਸੌਖਾ ਹੈ, ਪਰ ਮਾਂ ਬਾਪ ਬਣਨਾ ਬਹੁਤ ਔਖਾ ਹੈ। ਮੈਂ ਤਾਂ ਝਿੜਕਦੀ ਵੀ ਸੌ ਵਾਰ ਸੋਚਦੀ ਹਾਂ ਵੀ ਆਂਢ ਗੁਆਂਢ ਨੇ ਸੁਣ ਲਿਆ ਤਾਂ ਉਹ ਕੀ ਕਹਿਣਗੇ, ਜਾਂ ਝਿੜਕ ਨਾਲ ਧੀ ਪੁੱਤ ਵੀ ਵਿਗੜ ਜਾਂਦਾ ਹੁੰਦਾ।
ਮੈਂ ਮਾਮੇ ਨੂੰ ਆਖਿਆ ਹੋਇਆ ਹੈਗਾ, ਮੈਂ ਮਾਮਾ ਮਾਮੀ ਨੂੰ ਆਖਿਆ ਹੋਇਆ ਵੀ ਜੇ ਕੋਈ ਚੰਗਾ ਰਿਸ਼ਤਾ ਹੋਇਆ ਤਾਂ ਸਾਨੂੰ ਦੱਸਣ। ਮਾਮਾ ਪਤਾ ਕਰਦਾ ਫਿਰਦਾ ਹੈਗਾ।
ਗੱਲ ਤਾਂ ਮੈਂ ਵੀ ਕਰੀ ਹੈ ਇੱਕ ਦੋ ਜਗ੍ਹਾ ਤੇ, ਜਨਾਨੀਆਂ ਦੱਸਦੀਆਂ ਨੇ, ਪਰ ਜਨਾਨੀਆਂ ਦੀ ਜ਼ਬਾਨ ਨਹੀਂ ਹੁੰਦੀ ਜੀ, ਮੇਰਾ ਜੀ ਨਹੀਂ ਮੰਨਦਾ ਹੈਗਾ। ਬਾਅਦ ਤੁਹਾਨੂੰ ਪਤਾ ਹੀ ਹੈ,
ਕੋਈ ਗੱਲ ਨਹੀਂ, ਹੋਰ ਨਾ ਤੂੰ ਕਿਸੇ ਨੂੰ ਬਾਹਲਾ ਆਖਿਆ ਕਰ, ਅਗਲੇ ਨੂੰ ਐ ਹੋ ਜਾਂਦਾ ਹੈਗਾ ਵੀ ਛੇਤੀ ਇਹਦਾ ਫਾਹਾ ਵੱਢਣ ਨੂੰ ਫਿਰਦੇ ਆ। ਲੋਕ ਤਾਂ ਗੱਲਾਂ ਬਣਾਉਣ ਲੱਗ ਜਾਂਦੇ ਆ। ਮਾਮੇ ਨੂੰ ਆਖਿਆ ਹੋਇਆ, ਮਾਮਾ ਵਧੀਆ ਰਿਸ਼ਤਾ ਆਪੇ ਭਾਲ ਲੂਗਾ।
ਕੋਈ ਐ ਨਾ ਹੋਵੇ ਵੀ ਕੱਲ੍ਹ ਨੂੰ ਇਹੋ ਜਿਹਾ ਲੱਭ ਦੇਣ ਤੇ ਮੁੜ ਕੇ ਆ ਕੇ ਕੁੜੀ ਆਪਣੇ ਬਾਰ ਤੇ ਬੈਠੀ ਰਵੇ। ਦਸ ਵੀਹ ਲੱਖ ਰੁਪਇਆ
ਲੈ ਉਹਦੀ ਕਿਹੜਾ ਕੁਛ ਲੱਗਦੀ ਨਹੀਂ ਮਾਮੇ ਦੀ ਕਿਹੜਾ, ਐਂ ਥੋੜੀ ਉਹ ਆਪਣੇ ਨਾਲ ਧੋਖਾ ਕਰਵਾਊਗਾ।
ਜੀ ਰਿਸ਼ਤੇਦਾਰ ਡੋਬ ਦਿੰਦੇ ਹੁੰਦੇ ਨੇ, ਆਪਦਾ ਸੌ ਵਾਰ ਸੋਚ ਕੇ ਗੱਲ ਕਰਿਓ। ਮੈਂ ਤਾਂ ਤੁਹਾਨੂੰ ਇਹੀ ਕਹਿੰਦੀ ਆ ਵੀ ਦੱਸਣਾ ਤਾਂ ਨਹੀਂ ਸੀ ਮੈਂ,
ਬਾਕੀ ਨਾਲੇ ਆਪਾਂ ਕਿਹੜਾ ਕਾਮਲੇ ਹੋਵਾਂਗੇ, ਦੇਖ ਕੇ ਹੀ ਕਰਾਂਗੇ ਕੁਛ।
ਦੱਸਣਾ ਤਾਂ ਨਹੀਂ ਸੀ ਮੈਂ, ਪਰ ਮੈਂ ਤੁਹਾਡੇ ਤੋਂ ਕੋਈ ਗੱਲ ਲੁਕਾਉਣਾ ਨਹੀਂ ਚਾਹੁੰਦੀ। ਜਦੋਂ ਤੁਸੀਂ ਇਹਨੂੰ ਮਨਾ ਕਰਕੇ ਗਏ ਸੀ ਨਾ ਵੀ ਸਹੇਲੀ ਲਵੇ ਨਹੀਂ ਜਾਣਾ, ਇਹ ਤੁਹਾਡੇ ਤੋਂ ਚੋਰੀਓਂ ਆਪਦੀ ਸਹੇਲੀ ਲਵੇ ਵਗ ਗਈ ਸੀ। ਮੈਨੂੰ ਵੀ ਉਦੋਂ ਪਤਾ ਲੱਗਿਆ ਜਦੋਂ ਘਰੇ ਆਈ ਹੈ। ਆਹੀ ਗੱਲ ਉਹ ਡਰਦੀ ਤੁਹਾਨੂੰ ਕਹਿੰਦੀ ਆ ਵੀ ਛੇਤੀ ਤੋਂ ਛੇਤੀ ਕੋਈ ਰਿਸ਼ਤਾ ਦੇਖ ਲਓ, ਅੱਜ ਤਾਂ ਚੋਰੀ ਸਹੇਲੀ ਨੂੰ ਮਿਲਣ ਗਈ ਆ ਤੇ ਕੱਲ੍ਹ ਨੂੰ ਝੂਠ ਬੋਲ ਕੇ ਜੇ ਕਿਤੇ ਕੋਈ ਇਹੋ ਜਿਹਾ ਮੂੰਹ ਨੀਵਾਂ ਕਰਾਤਾ, ਨਾਲੇ ਤੁਹਾਡੀ ਬੇਇੱਜ਼ਤੀ, ਨਾਲੇ ਇਹਦਾ ਨਹੀਂ ਕਿਸੇ ਨੇ ਰਿਸ਼ਤਾ ਲੈਣਾ।
ਉਹ ਬਸ ਕਰ, ਤੂੰ ਆਹ ਪੁੱਠੀਆਂ ਸਿੱਧੀਆਂ ਗੱਲਾਂ ਬਾਹਲੀਆਂ ਨਾ ਸੋਚਿਆ ਕਰ। ਕੁੜੀ ਆਪਣੀ ਇੰਨੀ ਵੀ ਨਹੀਂ ਮਾੜੀ ਹੈਗੀ, ਪੜ੍ਹੀ ਲਿਖੀ ਆ, ਉਹਨੂੰ ਪਤਾ ਹੀ ਆ ਸਹੀ ਗਲਤ ਦਾ।
ਮੈਂ ਨਹੀਂ ਕਹਿੰਦੀ ਜੀ ਆਪਣੀ ਕੁੜੀ ਮਾੜੀ ਹੈ, ਆਪਦੇ ਧੀ ਪੁੱਤ ਨੂੰ ਕੌਣ ਮਾੜਾ ਕਹਿੰਦਾ ਹੁੰਦਾ ਹੈ? ਪਰ ਫਿਰ ਵੀ ਜਿਹੋ ਜਿਹੀ ਦੁਨੀਆਦਾਰੀ ਹੈ ਨਾ, ਉਸ ਹਿਸਾਬ ਨਾਲ ਸੋਚ ਕੇ ਦੇਖੋ, ਅੱਜ ਕੱਲ੍ਹ ਸੌ ਗੱਲਾਂ ਹੋ ਜਾਂਦੀਆਂ ਨੇ। ਸੌ ਮਾਂ ਬਾਪ ਤੋਂ ਲੁੱਕ ਰੱਖੇ ਜਾਂਦੇ ਨੇ। ਹਮ,
ਆਪਦੇ ਜੰਮਿਆਂ ਦੇ ਦੰਦ ਨਾ ਗਿਣੇ ਹੁੰਦੇ ਆ, ਹਰੇਕ ਨੂੰ ਪਤਾ ਹੀ ਹੁੰਦਾ ਵੀ ਆਪਦਾ ਧੀ ਪੁੱਤ ਕਹੇ ਜਾਗਾ।
ਦੇਖੋ ਜੀ, ਮੇਰਾ ਫਰਜ਼ ਸੀ ਤੁਹਾਨੂੰ ਦੱਸਣ ਦਾ। ਹੁਣ ਤਾਂ ਮੇਰਾ ਬਥੇਰਾ ਮੂੰਹ ਬੰਨਿਆ ਸੀ ਵੀ ਵੀਰੇ ਨੂੰ ਦੱਸੀ ਨਾ ਵੀ ਮੈਂ ਬਿਨਾਂ ਦੱਸੇ ਗਈ ਹਾਂ, ਪਰ ਤੁਸੀਂ ਆਪ ਸੋਚ ਲਓ ਵੀ ਤੁਹਾਡੇ ਕਹਿਣ ਦੇ ਬਾਵਜੂਦ ਵੀ ਉਹ ਚੋਰੀਓਂ ਵਗ ਗਈ। ਮੈਨੂੰ ਵੀ ਨਹੀਂ ਸੀ ਪਤਾ ਵੀ ਉਹ ਗਈ ਹੋਈ ਹੈ। ਤੇ ਤੁਸੀਂ ਆਪ ਸੋਚੋ।
ਕੋਈ ਗੱਲ ਨਹੀਂ, ਮੈਂ ਸਮਝਾ ਦੂੰ ਉਹਨੂੰ, ਉਹਨੂੰ ਭੇਜ ਮੇਰੇ ਕੋਲੇ।
ਐ ਨਹੀਂ ਕਹਿੰਦੀ ਜੀ, ਤੁਸੀਂ ਤਰੀਕੇ ਨਾਲ ਗੱਲ ਕਰ ਲਿਓ।
ਕੋਈ ਨਾ, ਮੈਂ ਆਪਦੇ ਹਿਸਾਬ ਨਾਲ ਤਰੀਕੇ ਨਾਲ ਗੱਲ ਕਰ ਲੂੰ, ਮੇਰੇ ਕੋਲੇ ਸੀਪੂ ਨੂੰ ਭੇਜ ਦੂੰ।
ਫਿਰ ਬਾਹਰ ਜਾ ਕੇ ਗੱਲ ਕਰ ਲਿਓ ਨਾ। ਜੇ ਮੈਂ ਹੁਣ ਭੇਜੂੰਗੀ ਫਿਰ ਉਹਨੇ ਕਹਿਣਾ ਭਾਬੀ ਨੇ ਦੱਸਤਾ, ਫਿਰ ਕੱਲ ਨੂੰ ਉਹਨੇ ਮੇਰੇ ਸ- ਲਵੇ ਕੋਈ ਗੱਲ ਵੀ ਨਹੀਂ ਕਰਨੀ। ਐਂ ਧੀ ਪੁੱਤ ਗੱਲ ਕਰਨ ਨੂੰ ਹਟ ਜਾਂਦਾ ਹੁੰਦਾ ਜੇ ਐਂ ਡਰਾਉਂਗੇ ਤਾਂ। ਮੈਂ ਤੁਹਾਨੂੰ ਆਹੀ ਸਮਝਾਉਣੀ ਆ ਵੀ ਪਿਆਰ ਨਾਲ ਹਰੇਕ ਚੀਜ਼ ਲਵੇ ਲੱਗ ਜਾਂਦੀ ਹੁੰਦੀ।
ਉਹ ਕੋਈ ਨਾ, ਮੈਂ ਆਪਦੇ ਤਰੀਕੇ ਨਾਲ ਗੱਲ ਕਰ ਲੂੰਗਾ, ਟੈਨਸ਼ਨ ਨਾ ਲੈ ਤੂੰ।
ਬਸ ਠੀਕ ਹੈ, ਫਿਰ ਆਪੇ ਕਰ ਲਿਓ, ਹੁਣ ਨਹੀਂ ਮੈਂ ਭੇਜਦੀ। ਫਿਰ ਫਿਰ ਉਹ ਡਰਦੀ ਹੈ ਮੁੜ ਕੇ ਫਿਰ ਕੁਛ ਦੱਸਣਾ ਵੀ ਨਹੀਂ ਕੱਲ੍ਹ ਨੂੰ ਜੇ ਕੋਈ ਇਹੋ ਜਿਹੀ ਗਲਤੀ ਕਰਤੀ। ਅੱਜ ਤਾਂ ਪਿਆਰ ਨਾਲ ਵੜਿਆ ਕੇ ਪੁੱਛ ਵੀ ਲਓਗੇ।
ਨਾਲੇ ਐਂ ਕਿਵੇਂ ਬਾਗੀ ਚੋਰੀ, ਤੈਨੂੰ ਪਤਾ ਹੀ ਨਹੀਂ ਲੱਗਿਆ ਗਾ, ਤੂੰ ਕਿੱਥੇ ਸੀਗੀ?
ਮੈਂ ਤਾਂ ਜੀ ਬਾਹਰ ਕੰਮ ਕਰਦੀ ਸੀ, ਹੁਣ ਮੈਨੂੰ ਕੀ ਪਤਾ ਵੀ ਇਹ ਕਿਹੜੇ ਵੇਲੇ ਵਗ ਗਈ, ਪਤਾ ਹੀ ਨਹੀਂ ਲੱਗਣਾ। ਤਾਂ ਮੈਂ ਜਦੋਂ ਘਰੇ ਮੁੜ ਕੇ ਆਈ ਹੈ, ਮੈਂ ਤਾਂ ਹੁਣ ਜਦੋਂ ਦੇਖਿਆ ਕਿਤੇ ਹੈ ਹੀ ਨਹੀਂ ਸੀ। ਮੈਂ ਤਾਂ ਗੌਰ ਰੱਖੀ ਫਿਰ ਵੀ ਮੈਨੂੰ ਇਹ ਪਤਾ ਸੀ ਵੀ ਇਹ ਸਹੇਲੀਆਂ ਕੋਲੇ ਗਈ ਹੋਣੀ, ਹਟਦੀ ਨਹੀਂ। ਮੈਂ ਤੁਹਾਨੂੰ ਇਹ ਗੱਲ ਕਹਿਣੀ ਆ ਵੀ ਜਦੋਂ ਧੀ ਪੁੱਤ ਕਾਲਜ ਵਗੈਰਾ ਪੜ੍ਹਦਾ ਹੋਵੇ ਨਾ, ਬਾਹਰ ਅੰਦਰ ਜਾਣ ਦੀ ਆਦਤ ਪੈ ਜੇ, ਫਿਰ ਉਹ ਚੋਰੀਆਂ ਚੋਰੀਆਂ ਜਾਣ ਲੱਗ ਜਾਂਦਾ। ਗੌਰ ਰੱਖਿਆ ਕਰੋ।
ਫਿਰ ਤਾਂ ਹੀ ਤਾਂ ਤੈਨੂੰ ਕਿਹਾ ਸੀ ਨਾ ਮੈਂ ਵੀ ਪਿੰਡ 'ਚ ਜਦੋਂ ਜਾਂਦੀ ਹੁੰਦੀ ਉਹਦੇ ਨਾਲ ਜਾਇਆ ਕਰ।
ਫਿਰ ਹੁਣ ਮੈਂ ਦੱਸੋ ਕੀ ਕਰਾਂ? ਫਿਰ ਮੈਨੂੰ ਦੱਸ ਕੇ ਵੀ ਨਹੀਂ ਗਈ। ਤੁਸੀਂ ਪਿਆਰ ਨਾਲ ਗੱਲ ਕਰ ਲਓ, ਤਾਂ ਹੀ ਕਹਿੰਦੀ ਆ।
ਯਾਰ ਤੁਸੀਂ ਘਰੇ ਹੁੰਦੇ ਹੋ, ਤੁਹਾਨੂੰ ਇੰਨਾ ਵੀ ਨਹੀਂ ਪਤਾ ਲੱਗਦਾ ਕੌਣ ਆਪਣੇ ਆਉਂਦਾ ਕੌਣ ਜਾਂਦਾ? ਕੋਈ ਗਈ ਦਾ ਹੀ ਨਹੀਂ ਪਤਾ ਲੱਗਿਆ ਤੁਹਾਨੂੰ?
ਹੁਣ ਐਂ ਕਰਿਆ ਕਰੋ ਜੀ, ਮੈਂ ਅੱਗੇ ਤੋਂ ਜਿੰਦਾ ਲਾ ਲਿਆ ਕਰੂੰਗੀ ਬਾਹਰਲੇ ਗੇਟ ਨੂੰ, ਫਿਰ ਤਾਂ ਮੈਨੂੰ ਪਤਾ ਲੱਗ ਜਾਇਆ ਕਰੂ।
ਪੁੱਠੀ ਚੱਲਣ ਲੱਗ ਜਾਂਦੀ ਹੈ ਤੂੰ ਤਾਂ।
ਗੱਲ ਪੁੱਠੀ ਚੱਲਣ ਦੀ ਨਹੀਂ ਹੈਗੀ, ਮੈंने ਤਾਂ ਕੀ ਲੈਣਾ, ਕੱਲ ਨੂੰ ਗੱਲਾਂ ਤੁਹਾਨੂੰ ਹੋਣਗੀਆਂ, ਮੈਨੂੰ ਘਰੇ ਬੈਠੀ ਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਚਾਰ ਬੰਦਿਆਂ 'ਚ ਖੜਾ ਕਰੋਗੇ, ਅਗਲੇ ਨੇ ਖੜਨ ਜੋਗਾ ਨਹੀਂ ਛੱਡਣਾ, ਮਿੰਟ 'ਚ ਦੀ ਨੱਕ ਤੇ ਮਾਰਿਆ ਕਰੂ ਅਗਲਾ।
ਕੋਈ ਨਾ, ਤੂੰ ਕੰਮ ਕਰ ਲੈ, ਮੈਂ ਸਮਝਾ ਦੂੰ ਕੋਈ ਨਾ ਉਹਨੂੰ।
ਤੁਹਾਨੂੰ ਤਾਂ ਨਾ ਕਿਸੇ ਦੇ ਘੱਟ ਹੈ। ਅੱਜ ਤੋਂ ਬਾਅਦ ਮੈਂ ਤਾਂ ਲਕੀਰ ਖਿੱਚਤੀ ਵੀ ਮੈਂ ਤਾਂ ਤੁਹਾਡੇ ਭੈਣ ਭਾਈਆਂ ਦੀ ਗੱਲ 'ਚ ਬੋਲਣਾ ਹੀ ਨਹੀਂ, ਨਾ ਮੈਂ ਜਾਂਦੀ ਨੂੰ ਰੋਕਾਂ ਨਾ ਮੈਂ ਤੁਹਾਨੂੰ ਕਹਾਂ।
ਪੁੱਠਾ ਹੀ ਚੱਲਦੀ ਹੈ।